ਸ੍ਰੀ ਕਲਜੀ ਸਾਰਿਆਂ ਨੂੰ ਸਾਡੇ ਚੈਨਲ ਤੇ ਸਾਰਿਆਂ ਦਾ ਸਵਾਗਤ ਹੈ ਜੀ ਅੱਜ ਦੀ ਆਪਣੀ ਕਹਾਣੀ ਮਨਪ੍ਰੀਤ ਸਿੰਘ ਦੁਆਰਾ ਲਿਖੀ ਗਈ ਆ ਉਮੀਦ ਆ ਤੁਹਾਨੂੰ ਅੱਜ ਦੀ ਕਹਾਣੀ ਵਧੀਆ ਲੱਗੇਗੀ ਆਓ ਆਪਾਂ ਸ਼ੁਰੂ ਕਰਦੇ ਹਾਂ ਆਪਣੇ ਘਰ ਵਾਲੇ ਕੁਲਦੀਪ ਦੇ ਰੋਜ਼ਾਨਾ ਕੰਮ ਉਤੇ ਜਾਨ ਮੰਗਰੂ ਨਾ ਜਾਣੇ ਸਿਮਰਨ ਕਿੱਧਰ ਨੂੰ ਨਿਕਲ ਜਾਂਦੀ ਸੀ ਤੇ ਫਿਰ ਵਾਪਸੀ ਵੀ ਉਸਨੇ ਸ਼ਾਮ ਨੂੰ ਉਸ ਵਕਤ ਕਰਨੀ ਛੇ ਕੁਲਦੀਪ ਦਾ ਕੰਮ ਤੋਂ ਵਾਪਸ ਆਉਂਦਾ ਸਮਾਂ ਹੋ ਜਾਣਾ ਇਹ ਸਿਲਸਿਲਾ ਪਿਛਲੇ 2 ਮਹੀਨੇ ਤੋਂ ਲਗਾਤਾਰ ਚੱਲ ਰਹੀ ਹਸੀ ਜਿਸ ਦੇ ਵਰੀ ਕੁਲਦੀਪ ਨੂੰ ਹੁਣ ਤੱਕ ਕੋਈ ਖਬਰਸਾਰ ਨਹੀਂ ਸੀ ਲੇਕਿਨ ਜਲਦ ਹੀ ਉਸ ਦਾ ਇਹ ਕੰਮ ਉਸ ਦੇ ਗਵਣਡ ਵਿੱਚ ਰਹਿੰਦੀ ਬਖਸ਼ੋ ਤਾਈ ਨੇ ਕਰ ਦਿੱਤਾ ਜਿਸ ਨੂੰ ਪਹਿਲੇ ਦਿਨ ਤੋਂ ਹੀ ਸਿਮਰਨ ਬਿਲਕੁਲ ਵੀ ਪਸੰਦ ਨਹੀਂ ਸੀ ਅਸਲ ਵਿੱਚ ਬਖਸ਼ੋ ਆਪਣੇ ਗਵੰਡੀ ਕੁਲਦੀਪ ਦਾ ਵਿਆਹ ਆਪਣੇ ਪੇਕੇ ਪਿੰਡ ਵਿੱਚ ਕਰਵਾਉਣਾ ਚਾਹੁੰਦੀ ਸੀ ਤਾਂ ਕਿ ਕੁਲਦੀਪ ਦੇ ਘਰ ਅਤੀਜਾਇਦਾਤ ਉੱਤੇ ਉਹ ਆਪਣਾ ਕਬਜਾ ਕਰ ਸਕੇ ਪਰ ਕੁਲਦੀਪ ਨੇ ਉਸ ਦਾ ਇਹ ਮਕਸਦ ਪੂਰਾ ਨਹੀਂ ਹੋਣ ਦਿੱਤਾ ਤੇ ਬਿਨਾ ਆਣ ਗੁਮਣ ਨੂੰ ਖਬਰ ਕੀਤੀ ਚੁੱਪਚਾਪ ਆਪਣੀ ਪੱਕੀ ਨੌਕਰੀ ਦੇ ਦਮ ਉਤੇ ਇੱਕ ਚੰਗੀ ਪੜੀ ਲਿਖੀ ਲੜਕੀ ਨੂੰ ਵਿਆਹ ਲਿਆਇਆ ਸਿਮਰਨ ਬੇਸ਼ੱਕ ਇੱਕ ਪੜੀ ਲਿਖੀ ਲੜਕੀ ਸੀ ਪਰ ਸਿਰ ਤੇ ਬਾਪ ਦਾ ਸਾਆ ਨਾ ਹੋਣ ਕਰਨਾ ਉਸ ਨੂੰ ਆਪਣੀ ਪੂਰੀ ਪੜ੍ਹਾਈ ਦੇ ਖਤਮ ਹੋਣ ਤੋਂ ਪਹਿਲਾਂ ਹੀ ਕੁਲਦੀਪ ਨਾਲ ਵਿਆਹ ਕਰਵਾਉਣਾ ਪਿਆ ਇਧਰ ਬਖਸ਼ੋ ਨੇ ਰੋਜ਼ ਹੀ ਕੁਲਦੀਪ ਤੇ ਕੰਨ ਪਰਨੇ ਸ਼ੁਰੂ ਕਰ ਦਿੱਤੇ ਕਿਉਂ ਸਵੇਰ ਜਾਂ ਤੋਂ ਬਾਅਦ ਉਸਦੀ ਬੋਟੀ ਸਜ ਤਜ ਕੇ ਰੋਜ਼ ਬਾਹਰ ਨਿਕਲ ਜਾਂਦੀ ਆ ਤੇ ਫਿਰ ਸ਼ਾਮ ਨੂੰ ਉਸ ਤੇ ਕੰਮ ਤੋਂ ਵਾਪਸ ਆਉਣ ਤੋਂ ਠੀਕ ਪਹਿਲਾਂ ਘਰ ਮੁੜਦੀ ਆ ਕੁਲਦੀਪ ਨੂੰ ਪਹਿਲਾਂ ਤਾਂ ਬਖਸ਼ੋ ਦੀਆਂ ਇਹਨਾਂ ਗੱਲਾਂ ਉਤੇ ਬਿਲਕੁਲ ਵੀ ਯਕੀਨ ਨਹੀਂ ਹੋਇਆ ਪਰ ਜਦ ਨਿਤਰੇ ਦਿਮਾਗ ਵਿੱਚ ਜ਼ਹਿਰ ਭਰਿਆ ਜਾਵੇ ਤਾਂ ਅਕਲਮੰਦ ਤੋਂ ਅਕਲਮੰਦ ਬੰਦੇ ਦੀ ਵੀ ਮਤ ਉਤੇ ਪਰਦਾ ਪੈ ਜਾਂਦਾ ਹੈ ਸੋ ਇਸੇ ਤਰ੍ਹਾਂ ਬਖਸ਼ੋ ਦੀਆਂ ਗੱਲਾਂ ਵਿੱਚ ਆ ਕੇ ਕੁਲਦੀਪ ਆਪਣੀ ਘਰਵਾਲੀ ਨੂੰ ਇੱਕ ਦਿਨ ਪੁੱਛ ਹੀ ਲੈਂਦਾ ਹੈ ਕਿ ਉਹ ਰੋਜ਼ ਉਸਦੀ ਜਾਣ ਤੋਂ ਬਾਅਦ ਕਿੱਥੇ ਅਤੇ ਕਿਸ ਨੂੰ ਮਿਲਣ ਜਾਂਦੀ ਆ। ਸਿਮਰ ਨੂੰ ਇਹ ਗੱਲ ਸੁਣ ਕੇ ਬੜੀ ਹੈਰਾਨੀ ਹੁੰਦੀ ਆ ਕਿ ਉਸ ਦਾ ਪਤੀ ਕੁਲਦੀਪ ਅਚਾਨਕ ਉਸ ਨੂੰ ਇਹ ਸਵਾਲ ਕਿਉਂ ਪੁੱਛ ਰਿਹਾ ਹੈ। ਲੇਕਿਨ ਫਿਰ ਵੀ ਉਹ ਕੁਲਦੀਪ ਦੇ ਸ਼ੱਕ ਤੋਂ ਬਚਣ ਲਈ ਉਸ ਨੂੰ ਇਹ ਝੂਠ ਬੋਲ ਦਿੰਦੀ ਆ ਕਿ ਉਹ ਤਾਂ ਸਾਰਾ ਦਿਨ ਘਰ ਵਿੱਚ ਹੀ ਰਹਿੰਦੀ ਆ। ਯਕੀਨਨ ਉਸ ਨੂੰ ਕੋਈ ਭੁਲੇਖਾ ਲੱਗਿਆ ਹੈ। ਪਰ ਮਰਦ ਦੇ ਦਿਲ ਵਿੱਚ ਜੇਕਰ ਇੱਕ ਵਾਰ ਸ਼ੱਕ ਆ ਜਾਵੇ ਤਾਂ ਉਹ ਆਪਣੇ ਸ਼ੱਕ ਨੂੰ ਬਿਨਾਂ ਦੂਰ ਕੀਤੇ ਜੈਨ ਦਾ ਸਾਹ ਨਹੀਂ ਲੈਂਦਾ। ਇਹੀ ਹਾਲਤ ਕੁਲਦੀਪ ਦੀ ਸੀ ਜੋ ਚਾਹ ਕੇ ਵੀ ਆਪਣੇ ਦਿਲ ਵਿੱਚੋਂ ਸ਼ੱਕ ਨੂੰ ਦੂਰ ਨਹੀਂ ਸੀ ਕਰ پا ਰਿਹਾ ਇਸੇ ਚੱਕਰ ਵਿੱਚ ਹੀ ਉਸਨੇ ਆਪਣੀ ਘਰਵਾਲੀ ਦੀ ਮੁਖ ਖਬਰੀ ਕਰਨ ਦਾ ਫੈਸਲਾ ਕੀਤਾ ਅਗਲੇ ਦਿਨ ਉਹ ਘਰ ਤੋਂ ਕੰਮ ਲਈ ਜਾਣ ਦਾ ਕਹਿ ਕੇ ਪਿੰਡੇ ਬਾਹਰ ਪੈਂਦੇ ਪਾਸੜੇ ਕੋਲ ਲੁਕ ਗਿਆ ਜਿੱਥੇ ਤਕਰੀਬਨ ਪੌਣੇ ਘੰਟੇ ਬਾਅਦ ਜਿੰਮੇ ਕੇ ਬਖਸ਼ੋ ਨੇ ਉਸਨੂੰ ਦੱਸਿਆ ਸੀ ਉਸਨੂੰ ਆਪਣੀ ਘਰਵਾਲੀ ਸਿਮਰਣ ਆਉਂਦੀ ਦੀ ਸੀ ਸਿਮਰਣ ਤੁਰੀ ਆਉਂਦੀ ਵੇਖ ਪਹਿਲਾਂ ਤਾਂ ਕੁਲਦੀਪ ਨੂੰ ਕਾਫੀ ਗੁੱਸਾ ਆਇਆ ਉਸ ਦਾ ਮਨ ਕੀਤਾ ਕਿ ਉਹ ਹੁਣੇ ਸਿਮਰਨ ਦੇ ਅੱਗੇ ਆ ਕੇ ਪੁੱਛੇ ਕਿ ਉਹ ਇੰਨਾ ਸਜ ਤਜ ਕੇ ਆਪਣੀ ਕਿਸ ਆਸ਼ਿਕ ਨੂੰ ਮਿਲਣ ਜਾ ਰਹੀ ਹੈ ਲੇਕਿਨ ਫਿਰ ਕੁਲਦੀਪ ਨੇ ਕਿਸੇ ਤਰ੍ਹਾਂ ਆਪਣੇ ਆਪ ਨੂੰ ਰੋਕ ਹੀ ਰੱਖਿਆ ਤਾਂ ਕਿ ਉਹ ਸਿਮਰਨ ਨੂੰ ਆਪਣੇ ਆਸ਼ਿਕ ਨਾਲ ਮਿਲਦਿਆਂ ਹੋਇਆਂ ਰੰਗੇ ਹੱਥੀ ਫੜ ਸਕੇ ਜਦ ਤੱਕ ਕਿ ਸਿਮਰਨ ਸ਼ਹਿਰ ਨੂੰ ਜਾਣ ਵਾਲੀ ਬੱਸ ਵਿੱਚ ਨਹੀਂ ਬੈਠ ਗਈ ਫਿਰ ਜਿਵੇਂ ਹੀ ਸਿਮਰਨ ਬੱਸ ਵਿੱਚ ਬੈਠੀ ਤਾਂ ਕੁਲਦੀਪ ਨੇ ਆਪਣਾ ਸਕੂਟਰ ਸਟਾਰਟ ਕਰ ਲਿਆ ਪਰ ਜਦੋਂ ਆਪਣੇ ਸਕੂਟਰ ਨੂੰ ਪਹਿਲੇ ਗੇਅਰ ਵਿੱਚ ਪਾ ਕੇ ਤੋਰਨ ਲੱਗਿਆ ਤਾਂ ਅਚਾਨਕ ਸਕੂਟਰ ਦੇ ਕਲਚ ਵਾਲੀ ਤਾਰ ਟੁੱਟ ਗਈ ਜਿਸ ਨਾਲ ਸਕੂਟਰ ਝਟਕਾ ਮਾਰ ਕੇ ਬੰਦ ਹੋ ਗਿਆ ਬਸ ਫਿਰ ਕੀ ਸੀ ਇਧਰ ਕੁਲਦੀਪ ਲਗਾਤਾਰ ਸਕੂਟਰ ਨੂੰ ਤੋਰਨ ਦੀ ناکਾਮ ਕੋਸ਼ਿਸ਼ਾਂ ਕਰਦਾ ਰਿਹਾ ਤੇ ਉਧਰ ਉਸ ਦੀਆਂ ਅੱਖਾਂ ਦੇ ਸਾਹਮਣੇ ਹੀ ਹੌਲੀ-ਹੌਲੀ ਬੱਸ ਉਸ ਤੋਂ ਦੂਰ ਨਿਕਲ ਗਈ ਸ਼ਾਮ ਨੂੰ ਜਦ ਸਿਮਰਨ ਵਾਪਸ ਆਈ ਤਾਂ ਕੁਲਦੀਪ ਨੂੰ ਘਰ ਵਿੱਚ ਦੇਖ ਕੇ ਉਸ ਨੂੰ ਬਹੁਤ ਹੈਰਾਨੀ ਹੋਈ ਉਸਨੇ ਹਲੇ ਕੁਲਦੀਪ ਕੋ ਲਾ ਕੇ ਤੁਸੀਂ ਸ਼ਬਦ ਹੀ ਬੋਲਿਆ ਸੀ ਕਿ ਕੁਲਦੀਪ ਨੇ ਗੁੱਸੇ ਵਿੱਚ ਆਪਣੀ ਜਗ੍ਹਾ ਤੋਂ ਉੱਠਦਿਆਂ ਖਿੱਚ ਕੇ ਉਸ ਤੇ ਇੱਕ ਥੱਪੜ ਮਾਰ ਦਿੱਤਾ ਜਿਸ ਦੀ ਮਾਰ ਨਾਲ ਚਲਦੀ ਸਿਮਰਨ ਜ਼ਮੀਨ ਉਤੇ ਡਿੱਗ ਪਈ ਬਸ ਫਿਰ ਉਸ ਤੋਂ ਬਾਅਦ ਕੁਲਦੀਪ ਨੇ ਬਿਨਾਂ ਸਿਚਾਈ ਜਾਣੇ ਸਿਮਰਨ ਨੂੰ ਬਹੁਤ ਬੁਰੀ ਤਰ੍ਹਾਂ ਕੁੱਟਣਾ ਸ਼ੁਰੂ ਕਰ ਦਿੱਤਾ ਤੇ ਅਖੀਰ ਵਿੱਚ ਜਦੋਂ ਉਸ ਨੂੰ ਕੁੱਟ ਕੇ ਥੱਕ ਗਿਆ ਤਾਂ ਸਿਮਰਨ ਦੇ ਵਾਲਾਂ ਤੋਂ ਫੜ ਕੇ ਪੁੱਛਣ ਲੱਗਾ ਹੌਣ ਤਸ ਕੁੱਤੀਏ ਆਪਣੇ ਕਿਸ ਖਸਮ ਨੂੰ ਮਿਲ ਕੇ ਆਈਆਂ ਜੇ ਝੂਠ ਬੋਲੀ ਤਾਂ ਇਸੇ ਵਕਤ ਤੈਨੂੰ ਜਾਨੋਂ ਮਾਰਦੇਗਾ ਭੌਂਕ ਚਲਦੀ ਕਿਸ ਕੋਲ ਆਪਣਾ ਮੂੰਹ ਕਾਲਾ ਕਰਵਾ ਕੇ ਆਈਆਂ ਬੁਰੀ ਤਰੱਕਟ ਖਾਣ ਦੇ ਬਾਅਦ ਸਿਮਰਨ ਪਿੰਨਾ ਕੋਈ ਜਵਾਬ ਦਿੱਤਿਆਂ ਬੇਹੋਸ਼ ਹੋ ਗਈ ਤੇ ਫਿਰ ਅਗਲੀ ਸਵੇਰ ਜਦ ਉਸ ਨੂੰ ਹੋਸ਼ ਆਈ ਤਾਂ ਉਸੇ ਹਾਲਤ ਵਿੱਚ ਇਹ ਫਰਸ਼ ਤੇ ਲੇਟੀ ਹੋਈ ਸੀ ਉਸ ਦੇ ਨੱਕ ਵਿੱਚੋਂ ਨਿਕਲੇ ਆ ਖੂਨ ਜ਼ਮੀਨ ਉੱਤੇ ਜੰਮ ਚੁੱਕਾ ਸੀ ਉਸਨੇ ਜਲਮਪਤੀ ਨੇ ਉਸਨੂੰ ਪਾਣੀ ਤੱਕ ਵੀ ਨਹੀਂ ਪਹਲਾਇਆ ਸੀ ਇਸ ਲਈ ਉਹ ਖੁਦ ਹੀ ਕਿਸੇ ਤਰ੍ਹਾਂ ਲੜਖੜਾਉਂਦੀ ਹੋਈ ਔਰ ਸੌਂਈ ਤੱਕ ਗਈ ਤੇ ਉੱਥੋਂ ਇੱਕ ਗਲਾਸ ਪਾਣੀ ਦਾ ਪੀ ਕੇ ਫਿਰ ਸਿੱਧਾ ਬਾਥਰੂਮ ਅੰਦਰ ਪੜ ਗਈ ਬਾਥਰੂਮ ਅੰਦਰ ਉਸਨੇ ਫੁਆਰੀ ਨੂੰ ਚਲਾ ਲਿਆ ਤੇ ਬੇਸੁੱਧ ਹੋ ਕੇ ਕਾਫੀ ਧੀਰ ਤੱਕ ਫੁਆਰੀ ਦੇ ਹੇਠਾਂ ਖੜੀ ਰਹੀ ਉਸਨੂੰ ਜਦੋਂ ਹੋਸ਼ ਆਇਆ ਜਦ ਉਸਦੇ ਘਰ ਵਾਲੇ ਨੇ ਬੜੀ ਜ਼ੋਰ ਨਾਲ ਬਾਥਰੂਮ ਦਾ ਦਰਵਾਜ਼ਾ ਖੜਕਾਇਆ ਫਿਰ ਜਲਦੀ ਉਸਨੇ ਆਪਣੇ ਕੱਪੜਿਆਂ ਨੂੰ ਬਦਲੇ ਆ ਤੇ ਚੁੱਪਚਾਪ ਕੁਲਦੀਪ ਨੂੰ ਵੇਖੇ ਬਿਨਾ ਬਾਹਰ ਆ ਗਈ ਲੇਕਿਨ ਕੁਲਦੀਪ ਦੇ ਚਿਹਰੇ ਉਤੇ ਹੁਣ ਵੀ ਉਹ ਕੱਲ ਸ਼ਾਮ ਵਾਲਾ ਗੁੱਸਾ ਸੀ ਉਹ ਇੱਕਦਮ ਸਿਮਰਨ ਦੇ ਕੋਲ ਆ ਕੇ ਬੋਲਿਆ ਜਲਦੀ ਜਲਦੀ ਤਿਆਰ ਹੋ ਜਾ ਫਿਰ ਤੇਰੇ ਕੱਲ ਵਾਲੇ ਆਸ਼ਿਕ ਨੂੰ ਮਿਲ ਜਾਣਾ ਹੈ ਆਪਾਂ ਇਹਨਾਂ ਕਹਿ ਕੇ ਕੁਲਦੀਪ ਖੁਦ ਬਾਥਰੂਮ ਅੰਦਰ ਛਲਗ ਗਿਆ ਇਹਨਾਂ ਸਭ ਕੁਝ ਹੋਣ ਦੇ ਬਾਵਜੂਦ ਵੀ ਸਿਮਰਨ ਚੁੱਪਚਾਪ ਕੁਲਦੀਪ ਲਈ ਖਾਣਾ ਬਣਾਉਣ ਲੱਗੀ ਤੇ ਉਸਨੂੰ ਖਾਣਾ ਖਵਾਉਣ ਮੰਗ ਰੋ ਖੁਦ ਭੁੱਖੀ ਹੀ ਉਸਦੇ ਨਾਲ ਚੱਲ ਪਈ ਰਸਤੇ ਵਿੱਚ ਕੁਲਦੀਪ ਨੇ ਬਹੁਤ ਸਾਰੇ ਬੇਹੂਦਾ ਸਵਾਲ ਪੁੱਛੇ ਚਦਗੀ ਸਿਮਰਨ ਸਿਰਫ ਉਸ ਨੂੰ ਰਸਤੇ ਵਿੱਚ ਆਉਣ ਵਾਲੇ ਮੋੜਾਂ ਬਾਰੇ ਹੀ ਦੱਸ ਰਹੀ ਸੀ ਅਖੀਰ ਉਹ ਇੱਕ ਅनाथ ਆਸ਼ਰਮ ਦੇ ਸਾਹਮਣੇ ਪਹੁੰਚੇ ਜਿਸ ਨੂੰ ਦੇਖ ਕੇ ਕੁਲਦੀਪ ਨੇ ਹੈਰਾਨ ਹੁੰਦੇ ਹੋਏ ਪੁੱਛਿਆ ਇਹ ਤੂੰ ਮੈਨੂੰ ਕਿੱਥੇ ਲੈ ਕੇ ਆਈਆਂ ਮੈਂ ਤੈਨੂੰ ਜਿੱਥੇ ਲੈ ਕੇ ਜਾਣ ਲਈ ਕਿਹਾ ਸੀ ਚੁੱਪਚਾਪ ਉੱਥੇ ਲੈ ਕੇ ਚੱਲ ਇਨਾ ਕਹਿ ਕੇ ਕੁਲਦੀਪ ਨੇ ਸਕੂਟਰ ਨੂੰ ਪਿੱਛੇ ਮੋੜਨ ਦੀ ਕੋਸ਼ਿਸ਼ ਕੀਤੀ ਪਰ ਉਸ ਦੇ ਸਕੂਟਰ ਨੂੰ ਮੋੜਨ ਤੋਂ ਪਹਿਲਾਂ ਹੀ ਸਿਮਰਨ ਹੇਠਾਂ ਉਤਰ ਚੁੱਕੀ ਸੀ। ਕੱਲ ਸ਼ਾਮ ਤੇ ਚੁੱਪਚਾਪ ਆਪਣੇ ਪਤੀ ਦਾ ਤਸ਼ੱਦਦ ਝੱਲਦੀ ਆਖਿਰਕਾਰ ਸਿਮਰਨ ਬੋਲਦੀ ਆ ਮੈਂ ਜਿੱਥੇ ਮੈਂ ਰੋਜ਼ ਆਉਂਦੀ ਆ ਉੱਥੇ ਹੀ ਲੈ ਕੇ ਆਈਆਂ ਤੁਹਾਨੂੰ ਆਜੋ ਮੇ ਲਵਤ ਤੁਸੀਂ ਵੀ ਅੰਦਰ ਆ ਕੇ ਕੁਲਦੀਪ ਨੂੰ ਮਗਰਾਮ ਦਾ ਕਹਿ ਕੇ ਸਿਮਰਨ ਅੰਦਰ ਚਲੀ ਗਈ। ਕੁਲਦੀਪ ਵੀ ਫਟਾਫਟ ਸਕੂਟਰ ਨੂੰ ਸਟੈਂਡ ਤੇ ਲਗਾ ਦਿੰਦਾ ਹੈ। ਤੇ ਸਿਮਰਨ ਦੇ ਨਾਲ ਹੀ ਉਸ ਅनाथ ਆਸ਼ਰਮ ਦੇ ਅੰਦਰ ਚਲਾ ਜਾਂਦਾ ਹੈ ਉਹ ਦੋਨੋਂ ਜਦ ਅੰਦਰ ਪਹੁੰਚੇ ਤਾਂ ਦਫਤਰ ਦੇ ਕਰਮਚਾਰੀਆਂ ਨੇ ਬੜੇ ਹੀ ਅਦਮ ਨਾਲ ਸਿਮਰਨ ਤੇ ਕੁਲਦੀਪ ਨੂੰ ਸਤਿ ਸ਼੍ਰੀ ਅਕਾਲ ਬੁਲਾਈ ਤੇ ਉਹਨਾਂ ਵਿੱਚ ਇੱਕ ਕਰਮਚਾਰੀ ਸਿਮਰਨ ਦਾ ਨਾਮ ਪੁਕਾਰਦਾ ਬੋਲਿਆ ਆਜੋ ਸਿਮਰਨ ਜੀ ਉਹ ਦੋਨੋਂ ਕਦੋਂ ਦਾ ਤੁਹਾਡਾ ਇੰਤਜ਼ਾਰ ਕਰ ਰਹੇ ਹਨ ਅਸੀਂ ਉਹਨਾਂ ਨੂੰ ਖਾਣਾ ਵੀ ਦਿਨਾ ਚਾਹੀਆ ਪਰ ਉਹ ਕਹਿੰਦੇ ਨੇ ਕਿ ਅਸੀਂ ਆਪਣੀ ਧੀ ਦੇ ਹੱਥਾਂ ਦਾ ਹੀ ਬਣਿਆ ਹੋਇਆ ਖਾਣਾ ਖਾਵਾਂਗੇ ਕੁਲਦੀਪ ਇਹ ਸਭ ਸੁਣ ਕੇ ਕਾਫੀ ਹੈਰਾਨ ਸੀ ਜਦਕਿ ਸਿਮਰਨ ਮੁਸਕਰਾਉਂਦੇ ਹੋਏ ਉਸ ਨੂੰ ਬੋਲਦੀ ਆ ਆ ਜਾਓ ਮੈਂ ਤੁਹਾਨੂੰ ਵੀ ਉਹਨਾਂ ਨਾਲ ਬਿਲਾਉਣੀ ਆ ਜਿਨ੍ਹਾਂ ਬਾਰੇ ਤੁਸੀਂ ਮੈਨੂੰ ਕੱਲ ਸ਼ਾਮ ਤੋਂ ਹੀ ਪੁੱਛ ਰਹੇ ਹੋ ਸਿਮਰਨ ਫਿਰ ਕਮਰੇ ਅੰਦਰ ਚਲੀ ਗਈ ਸੱਚ ਜਨਨਾਇ ਕੁਲਦੀਪ ਵੀ ਸਿਮਰਨ ਦੇ ਪਿੱਛੇ-ਪਿੱਛੇ ਉਸ ਕਮਰੇ ਅੰਦਰ ਦਾਖਲ ਹੁੰਦਾ ਹੈ ਪਰ ਅਚਾਨਕ ਉਸ ਦੇ ਪੈਰਾਂ ਥਲੇ ਜ਼ਮੀਨ ਖਿਸਕ ਗਈ ਚਲ ਉਸਨੇ ਸਿਮਰਨ ਨਾਲ ਖੜੇ ਆਪਣੇ ਬਜ਼ੁਰਗ ਮਾਂ-ਬਾਪ ਨੂੰ ਦੇਖਿਆ ਜਿਨ੍ਹਾਂ ਨੂੰ ਆਪਣੇ ਵਿਆਹ ਤੋਂ ਚੰਦ ਮਹੀਨੇ ਬਾਅਦ ਉਸਨੇ ਜ਼ਮੀਨ ਜਾਇਦਾਦ ਤੇ ਲਾਲਚ ਵਿੱਚ ਕਰੋ ਕਰ ਦਿੱਤਾ ਸੀ ਸਦਾ ਆਪਣੀ ਚਲਾਉਣ ਵਾਲਾ ਕੁਲਦੀਪ ਅੱਜ ਬਿਲਕੁਲ ਚੁੱਪ ਸੀ ਜਦ ਕਿ ਸਿਮਰਨ ਉਸ ਨੂੰ ਖੋਸ਼ ਹੋ ਕੇ ਕਹਿੰਦੀ ਆ ਚੰਗਾ ਹੋਇਆ ਤੁਸੀਂ ਖੁਦ ਹੀ ਮੈਨੂੰ ਇਥੇ ਆਉਣ ਦੀ ਮਜਬੂਰ ਕਰ ਦਿੱਤਾ ਵਰਨਾ ਮੈਂ ਸ਼ਾਇਦ ਤੁਹਾਡੇ ਗੁੱਸੇ ਦੇ ਡਰ ਨਾਲ ਕਦੇ ਵੀ ਤੁਹਾਨੂੰ ਇਹ ਦੱਸ ਨਾ ਪਾਉਂਦੀ ਕਿ ਮੈਂ ਰੋਜ਼ ਇੱਥੇ ਤੁਹਾਡੇ ਮਾਂ-ਬਾਪ ਲਈ ਰੋਟੀ ਲੈ ਕੇ ਆਉਣੀ ਸਿਮਰਨ ਦੀ ਗੱਲ ਸੁਣ ਕੇ ਸ਼ਰਮ ਨਾਲ ਆਪਣੀ ਸਿਰ ਨੂੰ ਨੀਵਾ ਕੀਤਿਆਂ ਕੁਲਦੀਪ ਨੂੰ ਆਪਣੀਆਂ ਕਰਨੀਆਂ ਤੇ ਕਾਫੀ ਪਛਤਾਵਾ ਹੋ ਰਿਹਾ ਸੀ ਧੰਨਵਾਦ ਜੀ ਸਾਰਿਆਂ ਦਾ ਅੱਜ ਦੀ ਇਹ ਕਹਾਣੀ ਸੁਣਨ ਦੇ ਲਈ ਮਿਲਦੀ ਹਾਂ ਜੇ ਕੱਲ ਇੱਕ ਨਵੀਂ ਕਹਾਣੀ ਦੇ ਨਾਲ ਇਜਾਜ਼ਤ ਦਿਓ ਜੀ ਤੇ ਕਮੈਂਟ ਕਰਕੇ ਜਰੂਰ ਦੱਸਿਓ ਜੀ ਅੱਜ ਦੀ ਇਹ ਕਹਾਣੀ ਤੁਹਾਨੂੰ ਕਿਵੇਂ ਲੱਗੀ ਸਸ਼ੀਕਲ ਜੀ